ਤੂੰ ਮੈਨੂੰ ਜ਼ਿੰਦਗੀ ਮਾਰਤਾ, ਮੈਂ ਤੇਰੀਆਂ ਸੋਚ ਨਹੀਂ ਥੱਕ ਗਈ।
ਤੇ ਦਰਿੰਦਾ ਪਿਓ 3 ਸਾਲਾਂ ਤੱਕ ਆਪਣੀ ਹੀ ਧੀ ਦੇ ਨਾਲ ਬਲਾਤਕਾਰ ਕਰਦਾ ਰਿਹਾ। ਜੀ ਹਾਂ, ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਕੁੜੀ ਨੇ ਇਹ ਸਾਰੀ ਘਟਨਾ ਆਖਿਰਕਾਰ ਆਪਣੀ ਮਾਂ ਨੂੰ ਦੱਸੀ। ਤੇ ਇੱਕ ਦਰਿੰਦੇ ਪਿਓ ਨੇ ਲਗਾਤਾਰ 3 ਸਾਲ ਤੱਕ ਆਪਣੀ ਹੀ ਧੀ ਨਾਲ ਰੇਪ ਕੀਤਾ, ਜਿਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ। ਉੱਥੇ ਹੀ ਜਿਵੇਂ ਹੀ ਪੁਲਿਸ ਇਸ ਵਿਅਕਤੀ ਨੂੰ ਮੈਡੀਕਲ ਕਰਵਾਉਣ ਲਈ ਹਸਪਤਾਲ ਲੈ ਕੇ ਆਈ ਤਾਂ ਪੀੜਤਾ ਦੀ ਮਾਂ ਨੇ ਇਸ ਵਿਅਕਤੀ ਦੀ ਚੰਗੀ ਤਰ੍ਹਾਂ ਕੁੱਟਮਾਰ ਕੀਤੀ। ਉੱਥੇ ਹੀ ਹਸਪਤਾਲ ਵਿੱਚ ਵੱਡਾ ਹੰਗਾਮਾ ਹੋਇਆ ਅਤੇ ਲੋਕਾਂ ਵੱਲੋਂ ਵੀ ਇਸ ਵਿਅਕਤੀ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਗਈ।
ਤੂੰ ਮੈਨੂੰ ਜ਼ਿੰਦਗੀ ਮਾਰਤਾ, ਮੈਂ ਤੇਰੀਆਂ ਸੋਚ ਨਹੀਂ ਥੱਕ ਗਈ। ਮੈਂ ਆਪਣੀ ਧੀ ਦੇ ਤੇਰੀਆਂ ਸਫਾਈਆਂ ਕੀਤੀਆਂ। ਮੈਂ ਤੈਨੂੰ ਜ਼ਿੰਦਗੀ ਮਾਰਤਾ ਕੱਲਿਆ। ਤੂੰ ਮਾਰਤਾ, ਗੋਲੀ ਮਾਰੋ।
ਤੇ ਮੋਗਾ ਦੇ ਪਿੰਡ ਡਾਲਾ ਦੇ ਰਹਿਣ ਵਾਲੇ ਇਸ ਵਿਅਕਤੀ ਨੇ ਆਪਣੀ ਹੀ ਨਾਬਾਲਗ ਕੁੜੀ ਦਾ ਕਰੀਬ 3 ਸਾਲਾਂ ਤੱਕ ਰੇਪ ਕੀਤਾ। ਮਾਮਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਕੁੜੀ ਵੱਲੋਂ ਆਪਣੀ ਮਾਂ ਨੂੰ ਇਸ ਸੰਬੰਧੀ ਦੱਸਿਆ ਗਿਆ, ਜਿਸ ਤੋਂ ਬਾਅਦ ਕੁੜੀ ਵੱਲੋਂ ਹੀ 112 ਨੰਬਰ ਤੇ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਦਰਜ ਕਰਵਾਈ ਗਈ। ਇਸ ਦੌਰਾਨ ਐਸਐਸਪੀ ਵੱਲੋਂ ਘਰ ਵਿੱਚ ਪੁਲਿਸ ਨੂੰ ਭੇਜਿਆ ਗਿਆ ਅਤੇ ਮੁਲਜ਼ਮ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ। ਉੱਥੇ ਹੀ ਜਦੋਂ ਮੋਗਾ ਦੇ ਸਿਵਲ ਹਸਪਤਾਲ ਵਿੱਚ ਪਿਓ ਦਾ ਮੈਡੀਕਲ ਕਰਵਾਉਣ ਲਈ ਲਿਆਂਦਾ ਗਿਆ ਤਾਂ ਪੀੜਤਾ ਦੀ ਮਾਂ ਦਾ ਗੁੱਸਾ ਫੁੱਟ ਗਿਆ ਅਤੇ ਉਸ ਵੱਲੋਂ ਪਿਓ ਦੀ ਕੁੱਟਮਾਰ ਕੀਤੀ ਗਈ। ਇਸ ਮੌਕੇ ਪੀੜਤ ਬੱਚੀ ਦੀ ਮਾਂ ਨੇ ਜਾਣਕਾਰੀ ਦਿੱਤੀ ਕਿ ਉਸ ਦਾ ਦੂਜਾ ਵਿਆਹ ਹੋਇਆ ਸੀ ਅਤੇ ਪਿਛਲੇ 3 ਸਾਲਾਂ ਤੋਂ ਉਸ ਦਾ ਪਤੀ ਉਸ ਦੀ ਕੁੜੀ ਨਾਲ ਗਲਤ ਕੰਮ ਕਰ ਰਿਹਾ ਸੀ।
ਆਤਾ ਪਿੰਡ ਦੇ ਰਹਿਣ ਵਾਲੇ ਹਾਂ।
ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ, ਕਿਹਨਾਂ ਵੱਲੋਂ ਕੀਤਾ ਗਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਮੇਰੇ ਹਸਬੈਂਡ ਵੱਲੋਂ ਸਰ। ਮੇਰੀ ਸੈਕੰਡ ਮੈਰਿਜ ਹੋਈ, ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ। ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ, ਪਰਸੋਂ ਕੰਪਲੀਟ ਹੋਈ ਆ। ਗੁੜੀਆ ਨੇ ਕੰਪਲੀਟ ਕੀਤੀ ਹੈ ਜੀ।
ਕੀ ਕਿਹਾ ਕਿ ਕੁੜੀ ਨੇ?
ਹਾਂਜੀ?
ਕੁੜੀ ਨੇ ਕੀ ਕਿਹਾ ਤੁਹਾਨੂੰ?
ਗੁੜੀਆ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ।
ਤੇ ਕੋਈ ਡਰਾਉਂਦਾ ਧਮਕਾਉਂਦਾ ਵੀ ਸੀਗਾ?
ਹਾਂਜੀ, ਉਹ ਕਹਿੰਦੇ, ਮੈਨੂੰ ਕਹਿੰਦੇ ਸੀ ਜੇ ਤੂੰ ਆਪਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ, ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ, ਨਾਲੇ ਤੇਰੀ ਮੰਮੀ ਨੂੰ, ਮੈਨੂੰ ਫਾਂਸੀ ਹੋ ਜਾਊਗੀ, ਆਪਣਾ ਘਰ ਖਰਾਬ ਹੋ ਜਾਊਗਾ।
ਉਹ ਕੁਆਰਾ ਸੀ?
ਹਾਂਜੀ, ਪਹਿਲਾਂ ਉਹ ਕੁਆਰਾ ਸੀ, ਇੱਥੇ ਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ।
ਤੇ ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
13 ਸਾਲ ਹੋ ਗਏ ਜੀ।
13 ਸਾਲ ਦੇ ਵਿੱਚ ਇਹਨੂੰ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦੇ?
ਗੁੜੀਆ ਨੇ ਦੱਸਿਆ ਵੀਰ ਜੀ, ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ, ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ। ਪਹਿਲਾਂ ਤਾਂ ਕਹਿੰਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ।
ਤੇ ਤੁਸੀਂ ਹੋਰ ਨਹੀਂ ਦੱਸਿਆ ਕਿਸੇ ਨੂੰ?
ਨਹੀਂ ਵੀਰ ਜੀ, ਮੈਨੂੰ ਗੁੜੀਆ ਨੇ ਦੱਸਿਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ, ਮੈਨੂੰ ਇਹਨੂੰ ਵੇਖਣ ਤੋਂ। ਮੈਂ ਪੁੱਛਿਆ ਵੀਰ ਜੀ, ਮੈਨੂੰ ਇਹਨਾਂ ਨੇ ਕੁੱਟਿਆ, ਨਾਲੇ ਗਾਲਾਂ ਕੱਢੀਆਂ।
ਤੇ ਹੁਣ ਤੁਹਾਡੇ ਵੱਲੋਂ ਪੁਲਿਸ ਕੋਲੇ ਜਾਇਆ ਗਿਆ ਤੇ ਕੀ ਕੀ ਅਗਲੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ, ਨਾ ਸਕਾ ਤੇ ਨਾ ਮਤਰੇਆ ਵੀ। ਇਹਨੂੰ ਫਾਂਸੀ ਹੋਵੇ, ਇਹਨੂੰ ਸਜ਼ਾ ਹੋਵੇ, ਮੇਰੀ ਬੇਟੀ ਨੂੰ ਇਨਸਾਫ ਦਿਵਾਓ।
ਉਧਰ ਇਸ ਸੰਬੰਧੀ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਮੁਲਜ਼ਮ ਖਿਲਾਫ ਪਰਚਾ ਦਰਜ ਕਰ ਲਿਆ ਹੈ। ਪੁਲਿਸ ਇੰਸਪੈਕਟਰ ਨੇ ਦੱਸਿਆ ਕਿ ਮੁਲਜ਼ਮ ਜਗਦੀਸ਼ ਸਿੰਘ ਨੂੰ ਕੇਸ ਦਰਜ ਕਰਨ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਪੀੜਤਾ ਅਤੇ ਮੁਲਜ਼ਮ ਵਿਅਕਤੀ ਦੋਵਾਂ ਦੇ ਹੀ ਡੀਐਨਏ ਸੈਂਪਲ ਵੀ ਲਏ ਗਏ ਨੇ।
ਕੀ ਅੱਜ ਹੋਇਆ ਕੀ ਹੈ ਜੀ ਤੁਸੀਂ ਅੱਜ
ਜੀ, ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ, ਜਾਣੀ ਕਿ ਪਿਓ ਹੀ ਬਣਿਆ ਸੀਗਾ, ਪਿਓ ਸੀਗਾ ਮਤਰੇਈ ਉਹਦੀ ਕੁੜੀ ਸੀਗੀ ਪਿੱਛੋਂ ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ 2 ਸਾਲਾਂ ਦੇ ਨਾਲ ਆਈ ਸੀ।
2 ਸਾਲਾਂ ਦੀ ਆਈ ਸੀ ਨਾਲ।
ਤੇ ਸਾਨੂੰ ਉਹਦਾ ਚਿਹਰਾ ਪਹਿਲਾਂ ਕਿਉਂ ਨਹੀਂ ਪਤਾ ਲੱਗਾ? ਸਾਨੂੰ ਪਤਾ ਲੱਗਾ। ਅਸੀਂ ਤਾਂ ਸਿਰਫ ਉਹਦੀ ਸਪੋਰਟ 'ਚ ਨਹੀਂ, ਇਹ ਕੁੜੀ ਦੀ ਸਪੋਰਟ 'ਚ ਆਏ ਆ ਵੀ ਉਹਨੂੰ ਜਿਹੜਾ ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿਓ ਯਾਰ। ਜੇ ਸਾਨੂੰ ਮੌਕਾ ਮਿਲੇ ਅਸੀਂ ਵੱਢ ਦਿਆਂਗੇ ਚੌਂਕ 'ਚ ਖੜਾ ਕੇ ਉਹਨੂੰ, ਇਹੋ ਜਿਹੀ ਸਜ਼ਾ। ਕੁੜੀ ਆ 2 ਸਾਲ ਦੀ ਆਈ ਸੀ, 4 ਸਾਲ ਹੋ ਗਏ ਕੁੜੀ ਦਾ ਸ਼ੋਸ਼ਣ ਕਰਦੇ ਨੇ ਉਹਨੂੰ।
ਕਿੰਨੀ ਉਮਰ ਹੈ ਕੁੜੀ ਦੀ ਹੁਣ?
ਕੁੜੀ ਦੀ 15 ਸਾਲ ਉਮਰ ਆ। ਹਾਂ, 4 ਸਾਲ ਹੋ ਗਏ ਉਹਨੂੰ।
ਲਗਭਗ 15 ਸਾਲ ਦਾ।
ਕੁੜੀ ਨੇ ਕਿਵੇਂ ਦੱਸਿਆ ਤੁਹਾਨੂੰ, ਕਿਵੇਂ ਪਤਾ ਲੱਗਿਆ?
ਤੇ ਕੁੜੀ ਨੇ ਗਾਂਹ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ, ਉੱਥੋਂ ਫਿਰ ਐਸਪੀ ਸਾਹਿਬ ਨੂੰ ਕਾਲ ਆਈ। ਐਸਪੀ ਸਾਹਿਬ ਨੇ ਕੱਲ੍ਹ ਭੇਜੇ ਸਾਡੇ ਐਸਐਸ ਸਾਹਿਬ ਮਹਿਣਾ ਸੀਗੇ ਹਰਵਿੰਦਰ ਸਿੰਘ ਮੰਡ, ਉਹਨਾਂ ਨੇ ਜਾ ਕੇ ਇਹਨੂੰ ਚੱਕ ਕੇ ਲੈ ਕੇ ਆਂਦਾ। ਬਾਅਦ 'ਚ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ, ਫੇਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦਿਓ ਇਹਨੂੰ। ਸਾਰੀ ਪਿੰਡ ਦੀ ਪੰਚਾਇਤ, ਬਾਕੀ ਪਤਵੰਤੇ ਸੱਜਣ ਆਏ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਉਹ ਡਰਾਉਂਦਾ ਹੁੰਦਾ ਸੀ ਕੁੜੀ ਨੂੰ?
ਹਾਂ, ਕੁੜੀ ਨੂੰ ਡਰਾਉਂਦਾ, ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬਣ ਕੇ ਮੈਂ ਮਾਰ ਦੂੰ, ਗਲਾ ਘੁੱਟ ਵਿਆਹ ਕਰੂੰਗਾ। ਤੇ ਸੋ ਵੀਡੀਓ ਵੀ ਕੋਈ ਸਾਹਮਣੇ ਆਈ ਹੋਈ ਆ ਇੱਕ, ਤੇ ਵੀ ਇਹਨੂੰ ਦਿਖਾਉਣ ਯੋਗ ਨਹੀਂ ਵੀਡੀਓ। ਹੂੰ।
ਕੰਮ ਕੀ ਕਰਦਾ ਉਹ?
ਕੰਮ ਟੇਲਰ ਦਾ ਕੰਮ ਕਰਦਾ ਜੀ, ਟੇਲਰ ਦਾ ਕੰਮ ਕਰਦਾ ਸੀਗਾ ਤੇ ਉਹ ਘਰ ਘੁਰ ਵੀ ਹੋਣੀ ਨੇ ਪਾਇਆ ਸੀਗਾ ਤੇ ਮਾਂ ਪਿਓ ਪਹਿਲਾਂ ਮਰੇ ਹੋਏ ਆ ਇਹਦੇ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ, ਜਿਹੜਾ ਦੂਜਾ ਵਿਆਹ ਹੋਇਆ ਨਾ?
13 ਸਾਲ ਹੋ ਗਏ ਵਿਆਹ ਹੋਏ ਨੂੰ।
ਫਿਲਹਾਲ ਪੁਲਿਸ ਨੇ ਮੁਲਜ਼ਮ ਵਿਅਕਤੀ ਜਗਦੀਸ਼ ਸਿੰਘ ਖਿਲਾਫ ਧਾਰਾ 64 2F, 64 2M ਅਤੇ 351 BNS ਸਣੇ ਪੌਕਸੋ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਹੈ ਅਤੇ ਉਸ ਨੂੰ ਮੈਡੀਕਲ ਕਰਵਾ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। Bureau report, central Punjab TV.